ਸੀਐਮ ਸਾਹਿਬ ਨੂੰ ਤਲਬ ਕੀਤਾ। ਕਿਹੜੇ ਬਿਹਾਫ ਤੇ ਤਲਬ ਕੀਤਾ? ਮੈਂ ਇੱਕ ਪੁੱਛਣਾ ਚਾਹਨਾ ਗੜਗੱਜ ਸਾਹਿਬ ਨੂੰ। ਇੱਕ ਪਾਸੇ ਤਾਂ ਤੁਸੀਂ ਉਹਨੂੰ ਸਿੱਖ ਹੀ ਨਹੀਂ ਮੰਨਦੇ, ਦੂਜੇ ਪਾਸੇ ਤੁਸੀਂ ਉਹਨੂੰ ਕਦੇ ਦਾੜ੍ਹੀ ਕੱਟਾ, ਕਦੇ ਤੁਸੀਂ ਪਤਿਤ ਬੋਲਦੇ ਹੋ, ਕਦੇ ਤੁਸੀਂ ਉਹਦੀ ਇਨਸਲਟ ਕਰਦੇ ਹੋ, ਤੇ ਫਿਰ ਤਲਬ ਕਿਵੇਂ ਕਰ ਸਕਦੇ ਹੋ ਤੁਸੀਂ? ਇਹ ਕਿਹੜਾ ਕਾਨੂੰਨ ਹੈ? ਸੀਐਮ ਸਾਹਿਬ ਨੇ ਕੀ ਮਾੜਾ ਕੀਤਾ? ਕੁਛ ਨਹੀਂ ਕਿਹਾ। ਕਾਰਨ ਕੀ ਹੈ? ਸੱਚ ਬੋਲਤਾ ਹੈ। ਇਹ ਸੱਚ ਬੋਲਤਾ ਕਿ ਤੁਹਾਨੂੰ ਸ਼ਰਾਬੀਆਂ ਦੇ, ਜਵਾਰੀਆਂ ਦੇ, ਅਕ੍ਰਿਤ ਘਣਾਂ ਦੇ, ਹਰ ਤਰ੍ਹਾਂ ਦੀ ਗੋਲਕ 'ਚ ਪੈਸੇ ਪਸੰਦ ਹੈ। ਬਸ ਤੁਹਾਨੂੰ ਜੇ ਕੋਈ ਸਵਾਲ ਕਰ ਲਵੇ ਉਹ ਤੁਹਾਨੂੰ ਪਸੰਦ ਨਹੀਂ। ਮੈਂ ਇਹੀ ਕਹਾਂਗਾ ਕਿ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀਆਂ ਸਿੱਖ ਸੰਗਤਾਂ ਨੂੰ, ਇਹ ਜਥੇਦਾਰ ਨਹੀਂ। ਜਿਸ ਜਥੇਦਾਰ ਨੇ ਆਪ ਮਰਿਆਦਾ ਦੀ ਉਲੰਘਣਾ ਕੀਤੀ ਹੋਵੇ, ਰਾਤ ਨੂੰ ਅੱਧੀ ਰਾਤ ਨੂੰ ਚੋਰੀ ਤੋਂ ਪੱਗ ਲੈ ਕੇ ਆਇਆ ਹੋਵੇ, ਜਿਸ ਬੰਦੇ ਦੇ ਕਮਰ ਕੱਸਾ ਨਾ ਹੋਵੇ, ਜਿਸ ਦੇ ਦੋ ਗਾਤਰੇ ਕਿਰਪਾਨਾਂ ਨਾ ਹੋਣ, ਢਾਲ ਨਾ ਹੋਵੇ, ਚੰਦ ਤੋੜਾ ਨਾ ਹੋਵੇ, ਚੱਕਰ ਨਾ ਹੋਵੇ, ਇਹ ਕਿਆ ਉਲੰਘਣਾ ਨਹੀਂ ਹੈ? ਜਿਨ੍ਹਾਂ ਲੋਕਾਂ ਨੇ ਇਹ ਮਰਿਆਦਾ ਬਣਾਈ ਆ ਉਹ ਅੰਗਰੇਜ਼ ਰਾਜ ਵਿੱਚ ਬਣਾਈ ਆ। ਗੁਰੂ ਸਾਹਿਬ ਦੇ ਸਮੇਂ ਵਿੱਚ ਕੋਈ ਮਰਿਆਦਾ ਨਹੀਂ ਹੈ। ਗੁਰੂ ਸਾਰਿਆਂ ਨੂੰ ਪਿਆਰ ਕਰਦਾ, ਉਹ ਨਿਰਵੈਰ ਹੈ ਤੇ ਨਿਰਭਉ ਹੈ। ਨਾ ਤਾਂ ਗੁਰੂ ਨੂੰ ਕਿਸੇ ਦੀ ਗੋਲਕ ਦੀ ਲੋੜ ਹੈ, ਨਾ ਪੈਸੇ ਦੀ ਲੋੜ ਹੈ, ਨਾ ਹੀ ਉਹਨੂੰ ਕਿਸੇ ਨਾਲ ਵੈਰ ਹੈ, ਨਾ ਹੀ ਵਿਰੋਧ ਹੈ, ਨਾ ਹੀ ਕਿਸੇ ਨਾਲ ਅਪਣਾਇਤ ਹੈ। ਉਹ ਸਭਨਾਂ ਨੂੰ ਪਿਆਰ ਕਰਦਾ, ਸਾਰੀ ਮਾਨਵਤਾ ਨੂੰ ਪਿਆਰ ਕਰਦਾ। ਲੇਕਿਨ ਇਹ ਨਹੀਂ ਹੈ ਕਿ ਉਹ ਦਵਾਇਤ ਕਰਦਾ, ਕਿਸੇ ਨਾਲ ਮੰਨ ਲਓ ਧੋਖਾਧੜੀ ਕਰਦਾ। ਪਰਮਾਤਮਾ ਇਦਾਂ ਦਾ ਨਹੀਂ ਹੈ। ਪਰਮਾਤਮਾ ਦੇ ਨਾਲ ਪਿਆਰ ਕਰਨ ਵਾਸਤੇ ਕਿਸੇ ਜਥੇਦਾਰ ਦੀ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈ। ਮੈਂ ਸੀਐਮ ਸਾਹਿਬ ਨੂੰ ਕਹਾਂਗਾ, ਤੁਸੀਂ ਭਾਗਾਂ ਵਾਲੇ ਹੋ, ਤੁਹਾਨੂੰ ਹਾਈਲਾਈਟ ਕੀਤਾ ਇਹਨਾਂ ਨੇ। ਕਾਰਨ ਕੀ ਆ? ਤੁਹਾਡੇ ਤਲਬ ਦੇ ਨਾਲ ਬਹੁਤ ਸਾਰੇ ਐਸੇ ਜਿਹੜੇ ਲੋਕ ਨੇ, ਸਾਡੇ ਸਿੱਖ ਨੇ, ਗੈਰ ਸਿੱਖ ਨੇ, ਹਿੰਦੂ ਨੇ, ਸਨਾਤਨੀ ਨੇ, ਉਹਨਾਂ 'ਚ ਇੱਕ ਜਾਗਰਤਾ ਆਊਗੀ ਕਿ ਸਾਡਾ ਗੋਲਕ 'ਚ ਪੈਸਾ ਜਾ ਕਿੱਥੇ ਰਿਹਾ, ਕਿਆ ਉਹ ਬਾਦਲਾਂ ਦੀ ਜੇਬ 'ਚ ਜਾ ਰਿਹਾ। ਇਹ ਰਾਜਨੀਤਿਕ ਪੋਸਟ ਹੈ, ਅਧਿਆਤਮਿਕ ਪੋਸਟ ਨਹੀਂ ਹੈ। ਇਹ ਤੇ ਤੁਹਾਨੂੰ ਬਿਲਕੁਲ ਡਰਨ ਦੀ ਲੋੜ ਨਹੀਂ ਹੈ। ਤੁਹਾਨੂੰ ਨਿਰਪੱਖ ਹੋ ਕੇ, ਨਿਰਧੜਕ ਹੋ ਕੇ ਜਾਣਾ ਚਾਹੀਦਾ। ਕਾਰਨ ਕੀ ਹੈ? ਇਹਨਾਂ ਨੂੰ ਸੁੱਚਾ ਸਿੰਘ ਲੰਗਾਹ ਪਸੰਦ ਹੈ, ਇਹਨਾਂ ਨੂੰ ਸੁਖਬੀਰ ਬਾਦਲ ਪਸੰਦ ਹੈ, ਢੱਡਰੀ ਪਸੰਦ ਹੈ, ਹਰਨੇਕ ਸਿੰਘ ਨੇਕੀ ਪਸੰਦ ਹੈ, ਪ੍ਰੋਫੈਸਰ ਦਰਸ਼ਨ ਸਿੰਘ ਖਾਲਸਾ ਵੀ ਨੂੰ ਪਸੰਦ ਹੈ। ਆਉਣ ਵਾਲੇ ਸਮੇਂ 'ਚ ਉਹਨੂੰ ਮਾਫ ਕਰੇਗਾ। ਇਹ ਨੇਕੀ ਨੂੰ ਤੇ ਪ੍ਰੋਫੈਸਰ ਦਰਸ਼ਨ ਸਿੰਘ ਖਾਲਸਾ ਨੂੰ ਪੰਥ ਵਿੱਚ ਲਿਆਉਣ ਦੀਆਂ ਪੂਰੀਆਂ ਤਿਆਰੀਆਂ ਵਿੱਚ ਲੱਗੇ ਹੋਏ ਨੇ। ਜਿਹੜੇ ਬਾਦਲਾਂ ਦੇ ਰਾਹ ਦੇ ਵਿੱਚ ਰੋੜੇ ਨੇ, ਉਹਨਾਂ ਨੂੰ ਚੁਗਣ ਵਿੱਚ ਲੱਗੇ ਹੋਏ ਨੇ।
ਤੁਸੀਂ ਪੰਥ ਨੂੰ ਘਟਾ ਰਹੇ ਹੋ। ਜਥੇਦਾਰ ਗੜਗੱਜ ਜੀ, ਤੁਹਾਨੂੰ ਚਾਹੀਦਾ ਕੀ ਸੀ? ਤਲਬ ਕਰਨਾ ਚਾਹੀਦਾ ਸੀ ਜਿਹੜੇ ਕੰਜਰੀਆਂ ਨਚਾਉਂਦੇ ਨੇ, ਤਲਬ ਉਹਨਾਂ ਨੂੰ ਕਰੋ, ਫਿਰ ਬੱਬੂ ਮਾਨ ਨੂੰ ਵੀ ਕਰ ਲੈ, ਗੁਰਦਾਸ ਮਾਨ ਨੂੰ ਵੀ ਕਰ ਲੈ, ਜੇ ਤੁਸੀਂ ਸੀਐਮ ਨੂੰ ਕਰਿਆ। ਜਿਨ੍ਹਾਂ ਨੇ ਪਤਿਤ ਪੁਰਨਾ, ਭਗਵੰਤ ਮਾਨ ਨੇ ਕਿਸੇ ਦਾ ਅੰਮ੍ਰਿਤ ਨਹੀਂ ਛਡਾਇਆ, ਭਗਵੰਤ ਮਾਨ ਨੇ ਕਿਸੇ ਨੂੰ ਜਲੀਲ ਨਹੀਂ ਕੀਤਾ, ਭਗਵੰਤ ਮਾਨ ਨੇ ਆਪਣੇ ਦਿਲ ਦੀ ਗੱਲ ਰੱਖੀ ਆ, ਸੱਚ ਬੋਲਿਆ ਉਹ, ਤੇ ਸੱਚ ਦੀ ਸਜ਼ਾ ਭੁਗਤਣ ਵਾਸਤੇ ਮਸੰਦ ਗੜਗੱਜ ਵਰਗੇ ਅੱਜ ਬੈਠੇ ਨੇ। ਸੋ ਅੱਜ ਦਾ ਜਿਹੜਾ ਵਿਸ਼ਾ ਹੈ, ਜਿਹੜਾ ਪੰਜਾਬ ਦੇ ਸੀਐਮ ਨੂੰ ਤਲਬ ਕਰਨਾ, ਬੜਾ ਦੁਖਦਾਈ ਵਿਸ਼ਾ ਤੇ ਨਾਲ ਖੁਸ਼ੀ ਦਾ ਵਿਸ਼ਾ। ਖੁਸ਼ੀ ਤਾਂ ਹੁੰਦੀ ਆ ਕਿ ਪੰਜਾਬ ਦੇ ਲੋਕਾਂ ਦੇ ਵਿੱਚ ਅਵੇਅਰਨੈਸ ਹੋਏਗੀ, ਹਿੰਦੂਆਂ 'ਚ ਅਵੇਅਰਨੈਸ, ਸਨਾਤਨੀਆਂ 'ਚ ਅਵੇਅਰਨੈਸ ਹੋਏਗੀ, ਆਪਣੇ ਗੋਲਕ ਦਾ ਸਹੀ ਇਸਤੇਮਾਲ ਕਰੋਗੇ, ਆਪਣੇ ਪੈਸੇ ਦਾ ਸਹੀ ਇਸਤੇਮਾਲ ਕਰੋਗੇ, ਐਸਜੀਪੀਸੀ ਦੀਆਂ ਗੋਲਕਾਂ 'ਚ ਪੈਸੇ ਨਹੀਂ ਪਾਉਣਗੇ। ਕਿਉਂ? ਇਹਨਾਂ ਸ਼ਰਾਬੀਆਂ ਦਾ, ਦਾੜੀ ਕਟਿੰਗ ਵਾਲਿਆਂ ਦੇ ਪੈਸੇ ਦੇ ਨਾਲ ਪਿਆਰ ਹੈ, ਪਰ ਜੇ ਕੋਈ ਸੀਐਮ ਅੱਗੇ ਤੇ ਸਵਾਲ ਕਰ ਦੇਵੇ ਫੇਰ ਉਹਨੂੰ ਤਲਬ ਕਰਦੇ ਨੇ। ਇਹ ਜਿਹੜੀ ਮਰਿਆਦਾ ਹੈ, ਇਹ ਗੁਰੂ ਗੋਬਿੰਦ ਸਿੰਘ ਦੀ ਨਹੀਂ ਬਣਾਈ ਹੋਈ, ਨਾ ਗੁਰੂ ਨਾਨਕ ਸਾਹਿਬ ਦੀ ਬਣਾਈ, ਨਾ ਗੁਰੂ ਹਰਗੋਬਿੰਦ ਸਾਹਿਬ ਦੀ ਬਣਾਈ ਹੋਈ। ਸੀਐਮ ਸਾਹਿਬ, ਇਹਨਾਂ ਲੋਕਾਂ ਦੀ ਬਣਾਈ ਹੋਈ ਮਰਿਆਦਾ ਹੈ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਮਰਿਆਦਾ ਨਹੀਂ ਹੈ। ਉਹ ਪੁਰਾਤਨ ਮਰਿਆਦਾ ਕੁਛ ਹੋਰ ਹੈ। ਪੁਰਾਤਨ ਮਰਿਆਦਾ ਦੇ ਅਨੁਸਾਰ ਜਥੇਦਾਰ ਗੜਗੱਜ ਆਪਣੀ ਪ੍ਰੋਪਰ ਡਰੈਸ ਵਿੱਚ ਨਹੀਂ ਹੈਗਾ। ਪੁਰਾਤਨ ਮਰਿਆਦਾ ਦੇ ਅਨੁਸਾਰ ਜਥੇਦਾਰ ਆਪਣੇ ਪੋਸਟ ਤੇ ਨਹੀਂ ਹੈ। ਪੁਰਾਤਨ ਮਰਿਆਦਾ ਦੇ ਅਨੁਸਾਰ ਇਹ ਜਥੇਦਾਰ ਨਹੀਂ ਸੀ ਲੱਗ ਸਕਦਾ। ਪੁਰਾਤਨ ਮਰਿਆਦਾ ਅਨੁਸਾਰ ਜਿੰਨਾ ਚਿਰ ਪੁਰਾਤਨ ਜਥੇਦਾਰ ਚੜ੍ਹਾਈ ਨਹੀਂ ਕਰ ਜਾਂਦਾ, ਓਨਾ ਚਿਰ ਨਵਾਂ ਜਥੇਦਾਰ ਨਿਯੁਕਤ ਨਹੀਂ ਹੁੰਦਾ। ਪਰ ਇਹਨੂੰ ਤਾਂ ਨੌਕਰੀ ਕਰਨੀ ਹੈ, ਇਹਨੂੰ ਤਾਂ ਬਾਦਲਾਂ ਨੂੰ ਖੁਸ਼ ਕਰਨਾ ਹੈ, ਇਹਨੂੰ ਕਾਮਰੇਡ ਲੋਕ ਸਾਨੂੰ ਖੁਸ਼ ਕਰਨਾ ਹੈ, ਇਹਨੂੰ ਸਿੱਖੀ ਦਾ ਪ੍ਰਚਾਰ ਨਹੀਂ ਕਰਨਾ। ਜਿਸ ਦਿਨ ਦਾ ਆਇਆ ਸਿੱਖੀ ਦੀਆਂ ਜੜ੍ਹਾਂ ਵੱਢ ਰਿਹਾ, ਸਿੱਖਾਂ ਨੂੰ ਤੋੜ ਰਿਹਾ, ਵੰਡ ਰਿਹਾ, ਪਰ ਬਾਦਲਾਂ ਨੂੰ ਖੁਸ਼ ਕਰ ਰਿਹਾ। ਸੀਐਮ ਸਾਹਿਬ, ਤੁਸੀਂ ਭਾਗਾਂ ਵਾਲੇ, ਤੁਹਾਨੂੰ ਗੁਰੂ ਹਰਗੋਬਿੰਦ ਸਾਹਿਬ ਦੇ ਸੱਚ ਬੋਲਣ ਦਾ ਤੁਹਾਨੂੰ ਸੁਨੇਹਾ ਆਇਆ। ਤੁਸੀਂ ਘਾਬਰਨਾ ਨਹੀਂ ਹੈ, ਤੁਸੀਂ ਚੜ੍ਹਦੀ ਕਲਾ ਵਿੱਚ ਰਹੋ। ਪਰ ਗੜਗੱਜ ਦੀਆਂ ਜਿਹੜੀਆਂ ਕਰਤੂਤਾਂ ਨੇ ਉਹ ਜੱਗ ਜ਼ਾਹਰ ਆ ਰਹੀਆਂ ਨੇ। ਕਿਵੇਂ ਇਹ ਝੋਲੀ ਚੱਕ ਲੋਕ ਨੇ ਜਿਹੜੇ ਕਿਸੇ ਦੀ ਚਾਕਰੀ ਕਰਦੇ ਨੇ, ਕਿਵੇਂ ਕਿਸੇ ਨੂੰ ਖੁਸ਼ ਕਰਦੇ ਨੇ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ, ਗੁਰੂ ਨਾਨਕ ਸਾਹਿਬ ਦੀ ਕੋਈ ਅਜਿਹੀ ਮਰਿਆਦਾ ਨਹੀਂ ਜਿਹਦੇ ਵਿੱਚ ਤੁਹਾਨੂੰ ਤਲਬ ਕਰਿਆ ਜਾਵੇ। ਗੁਰੂ ਤਲਬ ਨਹੀਂ ਕਰਦਾ, ਗੁਰੂ ਪਿਆਰ ਕਰਦਾ, ਗੁਰੂ ਗਲੇ ਲਾਉਂਦਾ, ਹਰ ਇੱਕ ਨੂੰ ਪਿਆਰ ਕਰਦਾ। ਪਰਮਾਤਮਾ ਨਿਰਭਉ ਹੈ ਤੇ ਨਿਰਵੈਰ ਹੈ। ਇਸ ਗੱਲ ਕਰਕੇ ਸੀਐਮ ਸਾਹਿਬ, ਜਿੰਨਾ ਉਹ ਪਰਮਾਤਮਾ ਇੱਕ ਜਥੇਦਾਰ ਨੂੰ ਪਿਆਰ ਕਰਦਾ, ਜਿੰਨਾ ਗੁਰੂ ਇੱਕ ਸਿੰਘ ਸਾਹਿਬ ਨੂੰ ਪਿਆਰ ਕਰਦਾ, ਉਨਾ ਹੀ ਗੁਰੂ ਉਹ ਤੁਹਾਨੂੰ ਵੀ ਪਿਆਰ ਕਰਦਾ। ਗੁਰੂ ਦਾ ਆਪਾਂ ਸ਼ੁਕਰਾਨਾ ਕਰਨਾ, ਇਹਨਾਂ ਦੇ ਨੀਚੇ ਨਹੀਂ ਲੱਗਣਾ, ਕਿਸੇ ਵੀ ਜਥੇਦਾਰ ਦੇ ਅੱਗੇ ਤੁਹਾਨੂੰ ਝੁਕਣ ਦੀ ਲੋੜ ਨਹੀਂ।